ਜਿੱਥੇ ਆਨੰਦਪੁਰ ਸਾਹਿਬ ਚ ਇਹਨਾਂ ਨੇ ਸੈਸ਼ਨ ਰੱਖਿਆ ਉੱਥੇ ਬਹੁਤ ਸਮੇਂ ਤੋਂ ਆਨੰਦਪੁਰ ਸਾਹਿਬ ਦਾ ਮਤਾ ਪਿਆ ਹੈਗਾ ਜਿਸ ਦਿਨ ਜਿਹੜੀ ਸਟੇਟ ਦੀ ਜਾਦਾ ਪਾਵਰ ਲੈਣ ਵਾਸਤੇ ਉੱਥੇ ਮਤੇ ਪਏ ਸੀ ਜੋ ਭਾਰਤ ਨੇ ਬਿਲਕੁਲ ਮੰंदे ਨਜ਼ਰ ਰੱਖੇ ਆ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਇਸ ਮੌਕੇ ਦੇ ਉੱਤੇ ਕਿ ਇਸ ਸਟੇਟ ਦੀ ਅਸੈਂਬਲੀ ਆਨੰਦਪੁਰ ਸਾਹਿਬ ਦਾ ਮਤਾ ਉਥੇ ਪਾਸ ਕਰੂਗੀ ਤਾਂ ਕਿ ਇਸ ਪੰਜਾਬ ਸਟੇਟ ਨੂੰ ਹੋਰ ਹੱਕ ਸੈਂਟਰ ਦੇ ਬਰ ਖਿਲਾਫ ਮਿਲਣ ਬੀਐਸਐਫ ਨੇ ਪੰਜਾਬ ਦੇ ਉੱਤੇ 50 ਕਿਲੋਮੀਟਰ ਦੇ ਧਾਰੇ ਵਿੱਚ ਪੁਲਿਸ ਦੇ ਹੱਕ ਖੋਲੇ ਹੈਗੇ ਆ ਸਾਡੇ ਰਾਈਪੇਰੀਅਨ ਰਾਈਟਸ ਪੰਜਾਬ ਦੇ ਉਹ ਖੋਏ ਹੋਏ ਆ ਪੰਜਾਬੀ ਬੋਲੀ ਦੇ ਉੱਤੇ ਇੱਕ ਜਿਹੜਾ ਸੈਂਟਰ ਦੀ ਸੋਚ ਹੈਗੀ ਆ ਉਹ ਹਿੰਦੀ ਹਾਵੀ ਕਰ ਰਹੀ ਹੈ ਔਰ ਪੰਜਾਬੀ ਬੋਲਦੇ ਤੇ ਇਲਾਕੇ ਚੰਡੀਗੜ੍ਹ ਅਰੇ ਪੰਜਾਬ ਯੂਨੀਵਰਸਿਟੀ ਦੇ ਉੱਤੇ ਸੈਂਟਰ ਹਾਵੀ ਹੋਣ ਨੂੰ ਫਿਰਦੀ ਹੈ ਕਿ ਅੱਜ ਗੁਰੂ ਸਾਹਿਬ ਵਾਂਗੂ ਇਹ ਆਜ਼ਾਦੀ ਜਿਵੇਂ ਉਸ ਸਮੇਂ ਕਸ਼ਮੀਰੀ ਪੰਡਤਾਂ ਨੂੰ Hindu ਆਪਣੇ ਰਹਿਣਾ ਬਹਿਣਾ ਉਸ ਵਾਸਤੇ ਹੱਕ ਸੀਸ ਦੇ ਕੇ ਗੁਰੂ ਸਾਹਿਬ ਨੇ ਮੰਗੇ ਸੀਗੇ ਕਿ ਅੱਜ ਇਹ ਸਰਕਾਰ ਉਹ ਉਹਨਾਂ ਦੀਆਂ ਲੀਹਾਂ ਤੇ ਤੁਰੂਗੀ 1984 ਚ ਸਾਰੇ ਭਾਰਤ ਚ ਹੋਇਆ ਸੀਗਾ ਜਦ ਇੰਦਰਾ ਗਾਂਧੀ ਦਾ ਦਿਹਾਂਤ ਹੋਇਆ ਹੈਗਾ ਉਸ ਮੌਕੇ ਦੇ ਉੱਤੇ ਬਹੁਤ ਸਾਰੇ ਕੇਸ ਅੱਜ ਤੱਕ ਹੱਲ ਨਹੀਂ ਹੋਏ ਕਿ ਆਨੰਦਪੁਰ ਸਾਹਿਬ ਜੇ ਬੈਠੀ ਇਹ ਵਿਧਾਨ ਸਭਾ ਉਹਨਾਂ ਦੇ ਇਨਸਾਫ ਬਾਰੇ ਉਹਨਾਂ ਦੇ ਕੋਈ ਨਾ ਕੋਈ ਮੁਆਵਜ਼ੇ ਬਾਰੇ ਉੱਥੇ ਕੋਈ ਗੱਲ ਕਰੂਗੀ ਵਾਜ ਜੀ ਦਾ ਖਾਲਸਾ ਵਾਜ ਜੀ ਦੀ ਫਤਿਹ ਅੱਜ ਸ਼੍ਰੋਮਣੀ ਕਾਲੀ ਦਾ ਲੰਬਰ ਸਰ ਦਾ ਵਫਦ ਸਰ ਕੁਲਤਾਰ ਸਿੰਘ ਸੰਧਵਾ ਦੇ ਰੈ residense ਚ ਜਾ ਕੇ ਉੱਥੇ ਇੱਕ ਮੈਮੋਰੰਡਮ ਦੇ ਕੇ ਆਇਆ ਜਿਹੜੀ 24 ਤਰੀਕ ਨੂੰ ਵਿਧਾਨ ਸਭਾ ਦਾ ਖਾਸ ਸੈਸ਼ਨ ਅਨੰਤਪੁਰ ਸਾਹਿਬ ਦੀ ਧਰਤੀ ਦੇ ਉੱਤੇ ਧਰਿਆ ਜਾ ਰਿਹਾ ਹੈ ਉਹਦੇ ਬਾਰੇ ਕੋਈ ਮੰਗਾਂ ਅਸੀਂ ਰੱਖੀਆਂ ਹੈਗੀਆਂ ਜਿੱਥੇ ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਯਾਦ ਦੇ ਵਿੱਚ ਸੈਸ਼ਨ ਰੱਖਿਆ ਜਾਊਗਾ ਉਹਦੇ ਵਿੱਚ ਅਸੀਂ ਇਹ ਉਹਨਾਂ ਨੂੰ ਚੇਤੇ ਕਰਾਇਆ ਹੈ ਜਦ ਭਾਰਤ ਦੀ ਵਿਧਾਨ ਸਭਾ ਇੱਕ ਚੁਣੀ ਹੋਈ ਸੰਸਥਾ ਹੈਗੀ ਹੈ ਜਿਹਦੇ ਸਮੇਂ ਸਿਰ ਚੋਣ ਹੁੰਦੇ ਆ ਉਥੇ 2023 ਤੋਂ ਲੈ ਕੇ 25 ਤਾਈਂ ਜਿਹੜੀ ਐਸਜੀਪੀਸੀ ਦੀ ਚੋਣ ਦੀ ਵੋਟਾਂ ਦੀ ਬੰਤਰ ਹੈ ਉਹਦੀ ਲਗਾਤਾਰ ਰਿਵੀਜ਼ਨ ਕਿਸੇ ਨਾ ਕਿਸੇ ਬਹਾਨੇ ਰੱਖੀ ਜਾ ਰਹੀ ਹੈ ਮੁੱਖ ਤੌਰ ਤੇ ਪੰਜਾਬ ਸਰਕਾਰ ਨੇ ਇਹਦੇ ਉੱਤੇ ਸਾਧਨ ਨਹੀਂ ਲਾਏ ਔਰ ਸਾਡੀ ਜਮਹੂਰੀਅਤ ਜੋ 1925 ਚ ਬਣੀ ਸੀ ਉਹ ਪੰਜਾਬ ਸਰਕਾਰ ਤੇ ਸੈਂਟਰ ਦੀ ਸਰਕਾਰ ਕਦੀ ਚੋਣਾ ਨਾ ਕਰਾ ਕੇ ਚੋਣਾ ਨਾ ਕਰਾ ਕੇ ਜਾਂ ਵੋਟਾਂ ਨਹੀਂ ਬਣਾਰੀ ਜਾਂ ਫਿਰ ਇਲੈਕਸ਼ਨ ਕਮਿਸ਼ਨ ਹੁਣ ਉਹਦਾ ਟੇਨਯੂਰ ਖਤਮ ਕਰਤਾ ਹੈਗਾ ਮਿਲੀ ਭੁਗਤ ਨਾਲ ਸਿੱਖਾਂ ਦੀ ਜਮਹੂਰੀਅਤ ਜਿਸ ਨੂੰ ਗਾਂਧੀ ਨੇ ਵੀ ਕਿਹਾ ਸੀਗਾ ਕਿ ਦੇਸ਼ ਦੀ ਆਜ਼ਾਦੀ ਦੀ ਪਹਿਲੀ ਲੜਾਈ ਹੈ ਜਿੱਤ ਹੈ ਉਹ ਸਿੱਖ ਗੁਰਦੁਆਰਾ ਐਕਟ ਨੂੰ ਇਹ ਬਿਲਕੁਲ ਰਫਾ ਦਫਾ ਕਰਕੇ ਸਿੱਖਾਂ ਦੀ ਜਮਹੂਰੀਅਤ ਖਤਮ ਕਰ ਰਹੇ ਹਨ ਇਹਨਾਂ ਨੇ ਹੁਣ ਕਾਨੂੰਨ ਜਿਵੇਂ ਪਿਛਲੇ ਸਮੇਂ ਦੇ ਵਿੱਚ ਇੱਕ ਐਸਜੀਪੀਸੀ ਦੇ ਉੱਤੇ ਅਸੈਂਬਲੀ ਦੀ ਰੈਜ਼ੋਲੂਸ਼ਨ ਪਾ ਕੇ ਉੱਥੇ ਦਾ ਪ੍ਰਸਾਰ ਮੁਫਤ ਕਰਨ ਦਾ ਕੀਤਾ ਸੀਗਾ ਪਰ ਜੇ ਇਹੀ ਕੰਮ ਚੋਣ ਕਰਾ ਕੇ ਜੋ 2011 ਤੋਂ ਬਾਅਦ ਸੋਨਾ 'ਚ ਹੋਣੇ ਸੀ 21 'ਚ ਹੋਣੇ ਸੀ ਮੁੜ ਕੇ ਹੁਣ 26 'ਚ ਹੋਣੇ ਸੀ ਚੋਣ ਕਰਾ ਕੇ ਸਿੱਖ ਆਪਣੇ ಮತਦਾਨ ਨਹੀਂ ਇਹੋ ਜਿਹੇ ਫੈਸਲੇ ਲੈਂਦੇ ਤਾ ਅੱਜ ਇਹ ਸਰਕਾਰ ਸਿੱਖਾਂ ਦੇ ਹਾਊਸ ਦੇ ਉੱਤੇ ਵੀ ਹਾਵੀ ਹੋਣ ਨੂੰ ਫਿਰਦੀ ਹੈਗੀ ਆ ਜਿੱਥੇ ਆਨੰਦਪੁਰ ਸਾਹਿਬ 'ਚ ਇਹਨਾਂ ਨੇ ਸੈਸ਼ਨ ਰੱਖਿਆ ਉੱਥੇ ਬਹੁਤ ਸਮੇਂ ਤੋਂ ਆਨੰਦਪੁਰ ਸਾਹਿਬ ਦਾ ਮਤਾ ਪਿਆ ਹੈਗਾ ਜਿਸ ਦਿਨ ਜਿਹੜੀ ਸਟੇਟ ਦੀ ਜਾਦਾ ਪਾਵਰ ਲੈਣ ਵਾਸਤੇ ਉੱਥੇ ਮਤੇ ਪਏ ਸੀ ਜੋ ਭਾਰਤ ਨੇ ਬਿਲਕੁਲ ਮੰंदे ਨਜ਼ਰ ਰੱਖੇ ਆ ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਆ ਕਿ ਇਸ ਮੌਕੇ ਦੇ ਉੱਤੇ ਕਿ ਇਹ ਸਟੇਟ ਦੀ ਅਸੈਂਬਲੀ ਆਨੰਦਪੁਰ ਸਾਹਿਬ ਦਾ ਮਤਾ ਉੱਥੇ ਪਾਸ ਕਰੂਗੀ ਤਾਂ ਕਿ ਇਸ ਪੰਜਾਬ ਸਟੇਟ ਨੂੰ ਹੋਰ ਹੱਕ ਸੈਂਟਰ ਦੇ ਬਰ ਖਿਲਾਫ ਮਿਲਣ ਕਿਉਂਕਿ ਸਾਨੂੰ ਪਤਾ ਹੈ ਕੇਜਰੀਵਾਲ ਸਾਹਿਬ ਦਿੱਲੀ ਸਟੇਟ ਦੀ ਲੰਗੜੀ ਸਰਕਾਰ ਚਲਾਉਂਦੇ ਰਹੇ ਹਨ ਜਿੱਥੇ ਲੈਫਟਨੈਂਟ ਜਨਰਲ ਨੇ ਪੁਲਿਸ ਦੇ ਹੱਕ ਖੋਲੇ ਸੀਗੇ ਅੱਜ ਵੀ ਬੀਐਸਐਫ ਨੇ ਪੰਜਾਬ ਦੇ ਉੱਤੇ 50 ਕਿਲੋਮੀਟਰ ਦੇ ਦਾਰੇ ਵਿੱਚ ਪੁਲਿਸ ਦੇ ਹੱਕ ਖੋਲੇ ਹੈਗੇ ਆ ਸਾਡੇ ਰਾਇਪੇਰੀਅਨ ਰਾਈਟਸ ਪੰਜਾਬ ਦੇ ਉਹ ਖੋਏ ਹੋਏ ਆ ਪੰਜਾਬੀ ਬੋਲੀ ਦੇ ਉੱਤੇ ਇੱਕ ਜਿਹੜਾ ਸੈਂਟਰ ਦੀ ਸੋਚ ਹੈਗੀ ਆ ਉਹ ਹਿੰਦੀ ਹਾਵੀ ਕਰ ਰਹੀ ਹੈ ਔਰ ਪੰਜਾਬੀ ਬੋਲਦੇ ਤੇ ਇਲਾਕੇ ਚੰਡੀਗੜ੍ਹ ਅਰੇ ਪੰਜਾਬ ਯੂਨੀਵਰਸਿਟੀ ਦੇ ਉੱਤੇ ਸੈਂਟਰ ਹਾਵੀ ਹੋਣ ਨੂੰ ਫਿਰਦੀ ਹੈ ਕਿ ਅੱਜ ਗੁਰੂ ਸਾਹਿਬ ਵਾਂਗੂ ਇਹ ਆਜ਼ਾਦੀ ਜਿਵੇਂ ਉਸ ਸਮੇਂ ਕਸ਼ਮੀਰੀ ਪੰਡਤਾਂ ਨੂੰ ਹਿੰਦੂ ਆਪਣਾ ਰਹਿਣਾ ਬਹਿਣਾ ਉਸ ਵਾਸਤੇ ਹੱਕ ਸੀਸ ਦੇ ਕੇ ਗੁਰੂ ਸਾਹਿਬ ਨੇ ਮੰਗੇ ਸੀਗੇ ਕਿ ਅੱਜ ਇਹ ਸਰਕਾਰ ਉਹ ਉਹਨਾਂ ਦੀਆਂ ਲੀਹਾਂ ਤੇ ਤੁਰੂਗੀ ਫਿਰ ਅਸੀਂ ਜਿਹੜੀ ਉਰੇ ਹਿਸਟੋਰੀਕਲ ਅ ਇਨਜਸਟਿਸ ਹੋਈ ਹੈ 1984 ਦੇ ਉੱਤੇ ਸਿੱਖਾਂ ਦੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਹੋਏ ਆਕਾਲ ਤਖਤ ਸਾਹਿਬ ਢੇ ਢੇਰੀ ਹੋਏ ਆ ਬੇਅੰਤ ਹਜ਼ਾਰਾਂ ਦੀ ਤਦਾਦ ਦੇ ਵਿੱਚ ਸਿੱਖ ਬੀਬੀਆਂ ਬੱਚੇ ਨੌਜਵਾਨ ਸਾਰੇ ਕਤਲ ਕੀਤੇ ਗਏ ਫੌਜਾਂ ਹੀ ਸਾਡਾ ਜਿਹੜਾ ਸਿੱਖ ਰੈਫਰੈਂਸ ਲਾਇਬ੍ਰੇਰੀ ਆ ਸਾਡੀ ਮੈਮੋਰੀ ਸਾਈਟ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਆਪਣਾ ਇਤਿਹਾਸ ਭੁੱਲ ਜੋ ਔਰ ਸਾਡੇ ਤੋਸ਼ੇਖਾਨੇ ਲੁੱਟੇ ਗਏ ਆ ਉਹਦਾ ਕੋਈ ਪੂਰਾ ਲੇਖਾ ਜੋਖਾ ਕਿਸੇ ਵੀ ਸਰਕਾਰ ਨੇ ਦਿੱਤਾ ਨਹੀਂ ਕਿ ਇਹ ਵਿਧਾਨ ਸਭਾ ਉਹਦੇ ਬਾਰੇ ਮੰਗੂਗੀ ਫਿਰ ਜਿਹੜਾ ਸਿੱਖਾਂ ਦਾ ਕਤਲ 1984 ਚ ਸਾਰੇ ਭਾਰਤ ਚ ਹੋਇਆ ਸੀਗਾ ਜਦ ਇੰਦਰਾ ਗਾਂਧੀ ਦਾ ਦਿਹਾਂਤ ਹੋਇਆ ਹੈਗਾ ਉਸ ਮੌਕੇ ਦੇ ਉੱਤੇ ਬਹੁਤ ਸਾਰੇ ਕੇਸ ਅੱਜ ਤੱਕ ਹੱਲ ਨਹੀਂ ਹੋਏ ਕਿ ਆਨੰਦਪੁਰ ਸਾਹਿਬ 'ਚ ਬੈਠੀ ਇਹ ਵਿਧਾਨ ਸਭਾ ਉਹਨਾਂ ਦੇ ਇਨਸਾਫ ਬਾਰੇ ਉਹਨਾਂ ਦੇ ਕੋਈ ਨਾ ਕੋਈ ਮੁਆਵਜ਼ੇ ਬਾਰੇ ਉੱਥੇ ਕੋਈ ਗੱਲ ਕਰੂਗੀ ਔਰ ਜਿਹੜਾ ਪੰਜਾਬ ਦੇ ਵਿੱਚ ਬੁੱਚੜਬਾਜੀ ਸਟੇਟ ਨੇ ਕੀਤੀ ਹੈ ਜਿਹਦੇ ਵਿੱਚ ਅਸੀਂ ਦੇਖਿਆ ਹੈਗਾ ਕੇ ਪੀਐਸ ਗਿੱਲ ਬਿਆਨ ਸਿੰਘ ਹਜ਼ਾਰ ਆਲਮ ਸੁਮੇਤ ਸੈਣੀ ਅ ਅਜੀਤ ਸਿੰਘ ਸੰਧੂ ਵਰਗੇ ਬੁਚੜਾ ਨੇ ਬਹੁਤ ਜ਼ਿਆਦਾ ਕੱਲੂਕਾਰਾ ਕੀਤਾ ਜਿਹਦੇ ਵਿੱਚ ਜਸਵੰਤ ਸਿੰਘ ਖਾਲੜਾ ਨੇ 25 ਹਜ਼ਾਰ ਲਾਸ਼ਾਂ ਸ਼ਮਸ਼ਾਨ ਘਾਟਾਂ 'ਚ ਦਿਖਾਈਆਂ ਜਿਨ੍ਹਾਂ ਨੂੰ ਸਿਰਫ ਤੇ ਸਿਰਫ ਸਿੱਖ ਹੋਣ ਦੇ ਨਾਤੇ ਸਰਕਾਰ ਨੇ ਮਾਰਿਆ ਸੀ ਕਿ ਉਹ ਗੁਰੂ ਤੇਗ ਬਹਾਦਰ ਸਾਹਿਬ ਵਾਂਗੂ ਉਹਨਾਂ ਦੇ ਪੱਖ ਦੀ ਆਵਾਜ਼ ਬੁਲੰਦ ਕਰਨਗੇ ਕਿ ਇਹਨਾਂ ਨੂੰ ਇਨਸਾਫ਼ ਮਿਲਣਾ ਚਾਹੀਦਾ ਹੈ ਉਹਨਾਂ ਵਾਸਤੇ ਕੋਈ ਹੱਲ ਕਰਕੇ ਦੇਣਗੇ ਸੋ ਇਹ ਗੱਲਾਂ ਅਸੀਂ ਉਹਨਾਂ ਨੂੰ ਲਿਖ ਕੇ ਦਿੱਤੀਆਂ ਅਸੀਂ ਅਖੀਰ 'ਚ ਫੇਰ ਕਹਿੰਦੇ ਆ ਕਿ ਅਸੀਂ ਇਸ ਸਰਕਾਰ ਨੂੰ ਪੁੱਛਦੇ ਆ ਕਿ ਕੀ ਤੁਸੀਂ ਐਸਜੀਪੀਸੀ ਚੋਣਾਂ ਬਾਰੇ ਕੀ ਹੱਲ ਕਰੋਗੇ ਆਪਣੇ ਸੈਸ਼ਨ 'ਚ ਅਸੀਂ ਪੁੱਛਦੇ ਆ ਕਿ ਜਿਹੜੇ ਸਾਡੇ ਅੰਦਰੂਨੀ ਐਸਜੀਪੀਸੀ ਦੇ ਅਫੈਜ਼ ਆ ਜਿਵੇਂ ਗੁਰਬਾਣੀ ਦਾ ਪ੍ਰਸਾਰ ਕਿਵੇਂ ਉਹਨੂੰ ਪਹੁੰਚਾਉਣਾ ਹੈਗਾ ਉਹਦੇ ਉੱਤੇ ਮੁੜ ਕੇ ਸਟੇਟ ਦਾ ਕੰਟਰੋਲ ਕਰੋਗੇ ਜੋ ਕਿ ਆਰਟੀਕਲ 26 ਦੇ ਬਰ ਖਿਲਾਫ ਹੈਗਾ ਔਰ ਅਸੀਂ ਫੇਰ ਪੁੱਛਦੇ ਹੈਗੇ ਆ ਕਿ ਤੁਸੀਂ ਕੋਈ ਉਥੇ ਮਾਫੀ ਮੰਗੋਂਗੇ ਜਿਹੜਾ ਬਲੈਕ ਥੰਡਰ ਵਰਗੇ ਆਪਰੇਸ਼ਨ ਪੰਜਾਬ ਸਰਕਾਰ ਨੇ ਕੀਤੇ ਆ ਜਿਹੜੀ ਬੁਚੜਬਾਜੀ ਪੰਜਾਬ ਦੇ ਵਿੱਚ ਸਿੱਖਾਂ ਦੀ ਕੀਤੀ ਹੈ ਪੁਲਿਸ ਨੇ ਆਰਮਡ ਫੋਰਸਿਸ ਪ੍ਰੋਟੈਕਸ਼ਨ ਐਕਟ ਅਧੀਨ ਡਿਸਟਰਬਡ ਏਰੀਆ ਐਕਟ ਅਧੀਨ ਇਹ ਸਾਰੀ ਕਿਲਿੰਗ ਸਿੱਖਾਂ ਦੀ ਕੀਤੀ ਹੈ ਜਿਹੜੀ ਐਮਨਿਸਟੀ ਇੰਟਰਨੈਸ਼ਨਲ ਤੇ ਬਹੁਤ ਸਾਰੀਆਂ ਬਾਹਰੀਆਂ ਸੰਸਥਾਵਾਂ ਇਹਨਾਂ ਨੂੰ ਸਿਆਣਦੀਆਂ ਉਹਦੇ ਬਾਰੇ ਕੋਈ ਤੁਸੀਂ ਮਾਫੀ ਮੰਗਣ ਦੀ ਉਥੇ ਮਤਾ ਪਾਉਂਗੇ ਤੇ ਇਸ ਤੋਂ ਇਲਾਵਾ ਅਸੀਂ ਚਾਹੁੰਦੇ ਹਾਂ ਕਿ ਇੱਕ ਅਸੀਂ ਉਹਨਾਂ ਨੂੰ ਬਿੱਲ ਦੇ ਕੇ ਆਏ ਹਾਂ ਜਿਹੜਾ ਬਿੱਲ ਹੈਗਾ ਪੰਜਾਬ ਸਟੇਟ ਜਸਟਿਸ ਕ੍ਰਿਮੀਨਲ ਅਕਾਉਂਟੇਬਿਲਟੀ ਐਂਡ ਰਿਪੇਰੇਸ਼ਨ ਆਫ ਵਿਕਟਿਮਸ ਆਫ ਸਟੇਟ ਵਾਇਲੈਂਸ ਐਕਟ ਇਹਦੇ ਵਿੱਚ ਜਿਹੜੇ ਅਫਸਰਾਂ ਨੂੰ ਪਹਿਲਾਂ ਪਰਮਿਸ਼ਨ ਲੈਣੀ ਪੈਂਦੀ ਹੈਗੀ ਹੈ ਸੈਂਟਰ ਦੀ ਸਰਕਾਰ ਤੋਂ ਜਾਂ ਉਹਨਾਂ ਦੇ ਪੇਰੈਂਟ ਕਾਡਰ ਤੋਂ ਉਹ ਖਤਮ ਕੀਤੀ ਜਾਊਗੀ ਤਾਂ ਕਿ ਉਹਨਾਂ ਦੇ ਸਿੱਧੇ ਕੇਸ ਪੈ ਸਕਣ ਇਹਦੇ ਲਈ ਟ੍ਰਾਈਬਿਊਨਲ ਛੱਡੀ ਜਾਊਗੀ ਇਹਦੇ ਵਿੱਚ ਪ੍ਰਧਾਨ ਮੰਤਰੀ ਵਰਗੇ ਵੀ ਇਹਦੇ ਵਿੱਚ ਕਾਉਂਟੇਬਲ ਹੋਣਗੇ ਕਿਉਂਕਿ ਕੁਝ ਦਿਨ ਪਹਿਲਾਂ ਤੁਸੀਂ ਸੁਣਿਆ ਕੈਪਟਨ ਅਮਰਿੰਦਰ ਸਿੰਘ ਨੇ ਸਿੱਧਾ ਦੱਸਿਆ ਸੀ ਕਿ ਪ੍ਰਾਈਮ ਮਿਨਿਸਟਰ ਚੰਦਰ ਸੇਖਰ ਕੋਲੇ ਉਹ ਜਿਹੜੇ ਖਾੜਕੂ ਹਥਿਆਰ ਛੱਡ ਗਏ ਸੀਗੇ ਉਹ ਲੈ ਕੇ ਗਏ ਸੀ ਮੁੜ ਕੇ ਉਹਨਾਂ ਨੇ ਪਤਾ ਕੀਤਾ ਕਿ ਉੱਥੇ ਸਰੈਂਡਰ ਕੀਤੇ ਹੋਏ ਖਾੜਕੂ ਉਹਨਾਂ ਨੂੰ ਵੀ ਕਤਲ ਕੀਤਾ ਗਿਆ ਸੀ ਸਟੇਟ ਵੱਲੋਂ ਜੋ ਕਿ ਇੱਕ ਕਰਾਇਮ ਅਗੇਂਸਟ ਹਿਊਮੈਨਿਟੀ ਹੈ ਇਹਦੇ ਵਿੱਚ ਅੰਤਰਰਾਸ਼ਟਰੀ ਪੱਧਰ ਹਿਊਮਨ ਰਾਈਟਸ ਦੇ ਅਧੀਨ ਜਿਹੜੀਆਂ ਸਜ਼ਾਾਂ ਵਾਰ ਕਰਿਮੀਨਲਸ ਨੂੰ ਹੁੰਦੀਆਂ ਔਰ ਜਿੰਨੂੰ ਆਪਾਂ ਕਹਿੰਦੇ ਆ ਰੈਸਟੋਰੇਟਡ ਜਸਟਿਸ ਉਹ ਇਹਦੇ ਵਿੱਚ ਅਸੀਂ ਬਿੱਲ ਲਿਖੇ ਹੈਗੇ ਆ ਇਹ ਅਸੀਂ ਵਿਧਾਨ ਸਭਾ ਨੂੰ ਦਿੱਤਾ ਹੈ ਕਿ ਤੁਸੀਂ ਪਾਸ ਕਰੋ ਤੇ ਜਿਹੜੀ ਸਾਡੀ ਸਿੱਖਾਂ ਦੀ ਵਖਰੀ ਹੋਂਦ ਹੈ ਜਿਵੇਂ ਧਾਰਾ 25 ਕਹਿੰਦੀ ਹੈ ਕਿ ਸਿੱਖ ਜੈਨ ਤੇ ਬੋਧੀ Hindu ਧਰਮ ਦੇ ਹਿੱਸੇ ਮੰਨੇ ਜਾਣਗੇ ਉਹਦੇ ਬਰ ਖਿਲਾਫ ਕੋਈ ਮਤਾ ਤੁਸੀਂ ਪਾਉਂਗੇ ਜਦ ਕਿ ਗੁਰੂ ਸਾਹਿਬ ਦੀ ਬਾਣੀ ਅੰਗ 1136 'ਚ ਕਹਿੰਦੀ ਹੈ ਨਾ ਹਮ Hindu ਨਾ ਮੁਸਲਮਾਨ ਸਾਡੀ ਵਖਰੀ ਪਛਾਣ ਹੈਗੀ ਹੈ ਪਰ ਭਾਰਤ ਮੱਲੋ ਮੱਲੀ ਸਾਨੂੰ ਸੰਵਿਧਾਨ 'ਚ Hindu ਬਣਾਈ ਫਿਰਦਾ ਹੈਗਾ ਇਹ ਜਿਵੇਂ ਗੁਰੂ ਸਾਹਿਬ ਨੇ Hinduਆ ਨੂੰ Hindu ਬਣਨ ਵਾਸਤੇ ਆਪਣਾ ਸੀਸ ਦਿੱਤਾ ਸੀ ਅੱਜ ਇਹ ਵਿਧਾਨ ਸਭਾ ਇਹ ਵੀ ਜੇ ਕੋਈ ਮਤਾ ਪਾਸ ਕਰੂਗੀ ਸੋ ਇਹ ਗੱਲਾਂ ਅਸੀਂ ਆਪ ਜੀ ਨੂੰ ਦਿੱਤੀਆਂ ਇਹਦੇ ਪ੍ਰੈਸ ਨੋਟ ਵੀ ਹੈਗੇ ਆ ਬਿੱਲ ਵੀ ਤੁਹਾਨੂੰ ਪ੍ਰੋਵਾਈਡ ਕਰ ਦਾਂਗੇ ਸੋ ਇਹ ਅੱਜ ਸਾਡੀ ਪੂਰੀ ਪ੍ਰੈਸ ਕਾਨਫਰੰਸ ਸੀਗੀ